ਇਹਨਾਂ ਨੇ ਸਾਨੂੰ ਕੋਈ ਰਸੀਦ ਨਹੀਂ ਦਿੱਤੀ। ਸਾਡਾ ਮਰੀਜ਼ ਇੱਥੇ ਸਰਜਰੀ ਕੀਤੀ, ਇਹਨਾਂ ਨੇ ਕੋਈ ਕੁਛ ਰਸੀਦ ਨਹੀਂ ਦਿੱਤੀ ਹੈਗੀ। ਸਾਡੇ ਕੋਲੋਂ 4.5 ਲੱਖ ਰੁਪਇਆ ਲੈ ਲਿਆ, ਕਹਿੰਦੇ ਕਾਰਡ ਚੱਲੂਗਾ। ਅਸੀਂ ਕਿਹਾ ਚਲੋ ਠੀਕ ਆ, ਅਸੀਂ ਰੋਜ਼ ਆ ਕੇ ਪੁੱਛਦੇ ਸੀ ਕਾਰਡ ਚੱਲੂਗਾ।
ਹੂੰ
ਹੁਣ ਸਾਨੂੰ ਕੱਲ ਪਰਸੋਂ ਤੋਂ ਕਹਿ ਰਹੇ ਕਾਰਡ ਨਹੀਂ ਚੱਲੂਗਾ, ਸਾਨੂੰ ਹੋਰ ਪੈਸੇ ਜਮ੍ਹਾਂ ਕਰਾਓ।
ਹੂੰ ਪੇਸ਼ੈਂਟ ਦਾ ਕੀ ਨਾਮ ਹੈ ਤੁਹਾਡੇ?
ਪੈਸੇ ਕੁਸ਼ੱਲਿਆ ਦੇ ਵੀ।
ਅੱਛਾ, ਕਿਸ ਕਰਕੇ ਤੁਸੀਂ ਆਏ ਸੀਗੇ?
ਅਸੀਂ ਆਏ ਸੀ, ਉਹਨਾਂ ਦਾ ਸਿਰ ਦਾ ਐਕਸੀਡੈਂਟ ਹੋਇਆ ਸੀਗਾ। ਪਹਿਲਾਂ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸੀਗੇ ਆ ਜਾਓ ਵੀ ਤੁਹਾਡਾ ਕਾਰਡ ਚੱਲੇਗਾ।
ਅੱਛਾ। ਹਾਂ,
ਅਸੀਂ ਆ ਗਏ, ਹੁਣ ਕਹਿੰਦੇ ਕੋਈ ਕਾਰਡ ਨਹੀਂ ਚੱਲੇਗਾ, ਕੋਈ ਕੁਛ ਨਹੀਂ, ਕੋਈ ਸਾਨੂੰ ਦਵਾਈਆਂ ਦੀ ਕੋਈ ਰਸੀਦ ਨਹੀਂ ਦਿੱਤੀ ਹੈਗੀ ਇਹਨਾਂ ਨੇ।
ਤੁਸੀਂ ਕਿੰਨਾ ਪੈਸਾ ਲਗਾ ਚੁੱਕੇ ਹੋ ਹੁਣ ਤੱਕ?
ਅਸੀਂ 4.5 ਲੱਖ ਰੁਪਇਆ ਲਗਾ ਚੁੱਕੇ ਆ, ਘਰ ਵੇਚਤਾ, ਗਹਿਣੇ ਵੇਚਤੇ, ਸਭ ਕੁਝ ਵੇਚਤਾ, ਕਿਰਾਇਆ ਤੇ ਅਸੀਂ ਹੁਣ ਰਹਿ ਰਹੇ ਆ।
ਹਾਂ।
ਦੋ ਮੁੰਡੇ ਉਹਨਾਂ ਦੇ ਪਹਿਲਾਂ ਸੱਟਾਂ ਲੱਗੀਆਂ, ਕੋਈ ਕੰਮ ਨਹੀਂ ਕਰ ਸਕਦੇ ਉਹ।
ਅੱਛਾ, ਤੇ ਜਦੋਂ ਤੁਸੀਂ ਪੈਸੇ ਦਿੱਤੇ ਕੋਈ ਰਸੀਦਾਂ ਨਹੀਂ ਮਿਲੀਆਂ ਤੁਹਾਨੂੰ?
ਨਹੀਂ, ਅਸੀਂ ਕਹਿੰਦੇ ਸੀ ਕਿ ਰਸੀਦ ਦੇਣ ਨੂੰ, ਕਹਿੰਦੇ ਜੇ ਤੁਹਾਡਾ ਕਾਰਡ ਚੱਲਣਾ ਹੈ, ਤੁਹਾਡਾ ਕਾਰਡ ਅਸੀਂ ਚਲਾਉਣਾ ਹੈ, ਤੁਹਾਨੂੰ ਕੋਈ ਰਸੀਦ ਨਹੀਂ ਦੇਣੀ ਅਸੀਂ।
ਅੱਛਾ, ਮਤਲਬ ਕਹਿੰਦੇ ਕਿ Ayushman Card ਤੁਹਾਡਾ ਚੱਲੇਗਾ ਉਹ
ਹਾਂ, ਤੁਹਾਨੂੰ ਰਸੀਦ ਕੋਈ ਨਹੀਂ ਦੇਣੀ ਹੈਗੀ।
ਅੱਛਾ, ਮਤਲਬ ਇਹ ਕਿਹੜੇ hospital ਦੇ ਵਿੱਚ ਅਜਿਹਾ ਹੁੰਦਾ, ਪੁੱਛਿਆ ਨਹੀਂ ਤੁਸੀਂ?
ਇਹ AMC hospital ਹੈ ਨੈਰੋ Jalandhar.
ਨਹੀਂ ਨਹੀਂ, ਤੁਸੀਂ ਪੁੱਛਿਆ ਨਹੀਂ ਰਸੀਦ ਕਿਉਂ ਨਹੀਂ ਦੇਣੀ ਹੈਗੀ ਹੈ?
ਅਸੀਂ ਪੁੱਛਿਆ, ਕਹਿੰਦੇ ਤੁਹਾਡਾ ਕਾਰਡ ਚੱਲਣਾ ਤਾਂ ਕਰਕੇ ਰਸੀਦ ਨਹੀਂ ਦੇਣੀ ਤੁਹਾਨੂੰ।
ਅੱਛਾ, ਹੁਣ ਮੈਨੂੰ ਇਹ ਵੀ ਜ਼ਰੂਰ ਦੱਸਿਓ, ਤੁਸੀਂ ਧਰਨਾ ਲਗਾ ਕੇ ਬੈਠੇ ਹੋ, ਅਜਿਹਾ ਕੀ ਹੋਇਆ ਤੁਹਾਨੂੰ ਧਰਨਾ ਲਾਣਾ ਪੈ ਗਿਆ? ਮਰੀਜ਼ ਠੀਕ ਹੈ ਤੁਹਾਡਾ?
ਕਿਉਂਕਿ ਸਾਡਾ ਮਰੀਜ਼ ਬਿਲਕੁਲ ਠੀਕ ਨਹੀਂ ਹੈਗਾ, ਮੂਵਮੈਂਟ ਨਹੀਂ ਕਰ ਰਿਹਾ ਹੈਗਾ ਬਿਲਕੁਲ ਵੀ।
ਅੱਛਾ। ਹੂੰ।
ਸਾਡੀ ਸੁਣਾਈ ਨਹੀਂ ਕੀਤੀ। ਅਸੀਂ ਮੈਡਮ ਨਾਲ ਗੱਲ ਕਰਨਾ ਚਾਹੁੰਦੇ, ਇਹਨਾਂ ਨੇ ਅੱਗੋਂ ਪੁਲਿਸ ਬੁਲਾ ਲਈ, ਸਾਡੀ ਗੱਲ ਬਿਲਕੁਲ ਨਹੀਂ ਕੀਤੀ, ਬਾਉਂਸਰ ਮੰਗਾ ਲਏ, ਕੋਈ ਸਾਡੀ ਗੱਲ ਨਹੀਂ ਸੁਣੀ ਇਹਨਾਂ ਨੇ।
ਅੱਛਾ। ਅੱਛਾ, ਤੇ ਹੁਣ ਕੀ ਕਹਿੰਦੇ ਪਏ ਆ?
ਹੁਣ ਕਹਿੰਦੇ ਪਏ ਆ ਵੀ ਗੱਲ ਕਰੋ, ਗੱਲ ਕਰੋ। ਹੁਣ ਜਦੋਂ ਅਸੀਂ ਜਾ ਰਹੇ ਗੱਲ ਕਰਨ, ਗੱਲ ਨਹੀਂ ਕਰ ਰਹੇ, ਕੁੰਡਾ ਨਹੀਂ ਖੋਲ ਰਹੇ ਅੰਦਰੋਂ।
ਅੱਛਾ, ਮਤਲਬ ਤੁਸੀਂ ਪੁਲਿਸ ਆਈ ਹੈ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕਹਿ ਰਹੀ ਵੀ ਇੱਕ ਵਾਰੀ ਗੱਲ ਕਰ ਲਓ। ਅਸੀਂ ਕਹਿ ਰਹੇ ਚਲੋ ਗੱਲ ਕਰ ਲੈਂਦੇ, ਪਰ ਉਹ ਗੱਲ ਨਹੀਂ ਕਰਨਾ ਚਾਹੁੰਦੇ ਸਾਡੇ ਨਾਲ।
ਹੂੰ।
ਉਹ ਕਹਿ ਰਹੇ ਆ ਕਿ ਤੁਹਾਡੇ ਤੇ ਉਲਟਾ ਹੋ ਜਾਏਗਾ, ਪੁਲਿਸ ਵਾਲੇ
ਅੱਛਾ। ਅੱਛਾ,
ਉਹ ਕਹਿੰਦੇ ਤੁਹਾਡੇ ਤੇ ਉਲਟਾ ਹੋ ਜਾਏਗਾ।
ਵੀ ਉਹਨਾਂ ਦੇ ਨਾਲ ਰਹੇ ਆ।
ਤੁਸੀਂ
ਪੁਲਿਸ ਵਾਲੇ ਉਹਨਾਂ ਦੇ ਵੱਲ ਦੀ ਗੱਲ ਕਰਦੇ, ਤੁਹਾਡੇ ਤੇ ਉਲਟਾ ਹੋ ਜਾਏਗਾ।
ਅੱਛਾ, ਤੁਸੀਂ ਕਹਿ ਰਹੇ ਸੀ, ਐਲੀਗੇਸ਼ਨ ਲਗਾ ਰਹੇ ਕਿ ਉਹਨਾਂ ਨੇ ਕਿਹਾ ਕਿ ਪੈਸੇ ਲੈ ਲਓ ਤੇ ਪੇਸ਼ੈਂਟ ਲੈ ਜਾਓ, ਤੁਹਾਡਾ ਕੀ ਹੈ?
ਕਹਿੰਦੇ 1 ਲੱਖ ਰੁਪਇਆ ਲੈ ਲਓ, ਪੇਸ਼ੈਂਟ ਲੈ ਜਾਓ ਕਿਸੇ ਹੋਰ hospital, ਅਸੀਂ ਉੱਥੇ ਵੀ ਦੇਖ ਲਾਂਗੇ।
ਅੱਛਾ।
ਅਸੀਂ ਕਿਹਾ ਜਿਹੜਾ ਤੁਸੀਂ ਉੱਥੇ ਦੇਖਣਾ, ਤੁਸੀਂ ਇੱਥੇ ਦੇਖੋ। ਕਿਹੜਾ ਡਾਕਟਰ ਦੇ ਲੱਖ ਰੁਪਇਆ ਦਿੰਦਾ ਵੀ ਆਪਣਾ ਪੇਸ਼ੈਂਟ ਲੈ ਜਾਓ ਹੋਰ ਕਿਸੇ hospital?
ਅੱਛਾ।
ਇਹ ਕਿਹੜੇ ਡਾਕਟਰ ਨੇ ਕਹੀ ਸੀ ਗੱਲ?
ਇਹ ਗੱਲ ਕਹੀ ਨੇਹਾ ਸਿੰਗਲਾ ਮੈਡਮ ਨੇ।
ਅੱਛਾ, ਚਲੋ ਠੀਕ ਹੈ ਜੀ। ਹੁਣ ਤੁਸੀਂ ਧਰਨਾ ਲਾ ਕੇ ਬੈਠੇ ਹੋ, ਕੀ ਲੱਗਦਾ ਕੀ ਹੋਏਗਾ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਮਰੀਜ਼ ਠੀਕ ਕਰਕੇ ਦੇਣ, ਸਾਡਾ ਕਾਰਡ ਚਲਾਉਣ। ਅਸੀਂ ਹੁਣ ਪੰਜੀ ਨਹੀਂ ਦੇਣੀ, ਇਹ hospital ਅਸੀਂ ਇਲਾਜ ਕਰਵਾ ਕੇ ਲੈ ਕੇ ਜਾਣਾ ਆ ਆਪਣਾ ਮਰੀਜ਼।
ਠੀਕ ਹੈ।
ਇੱਥੇ ਇੱਕ ਪੇਸ਼ੈਂਟ ਐਡਮਿਟਡ ਹੈ ਜੀ, ਜਿਨ੍ਹਾਂ ਦਾ ਨਕੋਦਰ ਐਕਸੀਡੈਂਟ ਹੋਇਆ ਸੀ। ਉਹ ਲੁਧਿਆਣੇ ਦੇ ਰਹਿਣ ਵਾਲੇ ਨੇ ਤੇ ਉਸ ਤੋਂ ਬਾਅਦ ਉਹ ਜਲੰਧਰ ਆਪਣੇ ਪੇਸ਼ੈਂਟ ਨੂੰ ਲੈ ਕੇ ਆਏ ਸੀ। AMC hospital ਹੈਗਾ ਮਾਡਲ ਟਾਊਨ ਦੇ ਏਰੀਆ ਵਿੱਚ, ਤੇ ਉਹਨਾਂ ਦਾ ਇਸ਼ੂ ਇੱਦਾਂ ਕਿ ਆਯੁਸ਼ਮਾਨ ਭਾਰਤ ਜਿਹੜਾ ਕਾਰਡ ਸੀ ਉਹਨਾਂ ਦਾ, ਉਹ ਸ਼ਾਇਦ ਇੱਥੇ ਐਪਲੀਕੇਬਲ ਨਹੀਂ ਹੋਇਆ, ਤਾਂ ਉਹਦੇ ਕਰਕੇ ਪੇਮੈਂਟ ਦਾ ਕੋਈ ਇਸ਼ੂ ਹੈਗਾ ਜਿਹੜਾ hospital ਦੇ ਸਟਾਫ ਨਾਲ, ਡਾਕਟਰਸ ਨਾਲ ਤੇ ਪੇਸ਼ੈਂਟ ਦਾ ਇਸ਼ੂ ਹੈ। ਇੱਦਾਂ ਦਾ ਹੈਗਾ ਕਿ ਪੇਮੈਂਟ ਇਹ ਕਹਿ ਰਹੇ ਕਿ ਨਹੀਂ ਅਸੀਂ ਦੇਣੀ, ਤੇ hospital ਵਾਲੇ ਉਹਦਾ ਵਿਰੋਧ ਕਰ ਰਹੇ ਕਿ ਪੇਮੈਂਟ ਦੇਣੀ ਪੈਣੀ ਹੈ।
ਅੱਛਾ ਮੈਮ,
ਆਯੁਸ਼ਮਾਨ।
ਨਹੀਂ ਮੈਡਮ, ਜੇ ਗੱਲ ਕਰੀਏ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਦਾ ਇਹ ਦੋਸ਼ ਆ, ਧਰਨਾ ਪ੍ਰਦਰਸ਼ਨ ਵੀ ਕਰ ਰਹੇ ਨੇ।
ਇਹ ਇੱਕ ਮਿੰਟ, ਇੱਕ ਮਿੰਟ।
ਉਹਨਾਂ ਦਾ ਦੋਸ਼ ਹੈ ਕਿ ਸਾਨੂੰ hospital ਦੇ ਵਿੱਚ, ਅਸੀਂ CMC hospital ਸੀਗੇ, ਸਾਡੀ ਪਹਿਲਾਂ hospital ਨਾਲ ਗੱਲ ਹੋਈ ਆ, ਉਹਨਾਂ ਨੇ ਸਾਨੂੰ ਇਹ ਕਹਿ ਗਿਆ ਕਿ ਜਿਹੜਾ ਤੁਹਾਡਾ ਇੱਥੇ ਕੋਈ ਵੀ ਖਰਚਾ ਨਹੀਂ ਹੋਊਗਾ, ਕਿਉਂਕਿ Ayushman Card ਦੇ ਨਾਲ ਜਿਹੜਾ ਤੁਹਾਡਾ ਇਲਾਜ ਹੋਊਗਾ ਜੀ। Ayushman Card ਦਾ ਜੇ ਅਸੀਂ ਗੱਲ ਕਰੀਏ ਤਾਂ ਇੱਥੇ ਬੋਰਡ ਵੀ ਲੱਗਾ ਹੋਇਆ ਬਾਹਰ, ਪਰ hospital ਨੇ ਫਿਰ ਵੀ ਇਹਨਾਂ ਤੋਂ ਕਹਿੰਦੇ ਕਿ 4 4.5 ਲੱਖ ਰੁਪਈਆ ਸਾਡੇ ਤੋਂ ਲੈ ਲਿਆ, ਕੋਈ ਰਸੀਦ ਨਹੀਂ ਦਿੱਤੀ, ਕੋਈ ਬਿੱਲ ਨਹੀਂ ਦਿੱਤਾ, ਜੇ ਮੈਡੀਸਨ ਦਾ ਵੀ ਕੋਈ ਬਿੱਲ ਨਹੀਂ ਦਿੱਤਾ ਸਾਨੂੰ। ਤੇ ਕਹਿੰਦੇ ਕਿ ਜਿਹੜਾ ਪੈਸੇ ਸਾਡੇ ਤੋਂ ਲਏ ਗਏ ਨੇ, ਸਾਡਾ ਇਲਾਜ ਵੀ ਜਿਹੜਾ ਉਹ ਪੇਸ਼ੈਂਟ ਦਾ ਕੋਈ ਸਰਜਰੀ ਜਾਂ ਕੁਝ ਵੀ ਸਾਨੂੰ ਕੁਝ ਨਹੀਂ ਪਤਾ। ਜਦੋਂ ਅਸੀਂ ਪੇਸ਼ੈਂਟ ਦੇ ਬਾਰੇ ਗੱਲ ਕਰਦੇ ਹਾਂ, ਬਾਊਂਸਰ ਬੁਲਾ ਲਏ ਜਾਂਦੇ ਆ, ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਕਹਿੰਦੀਆਂ ਕਿ ਅਸੀਂ ਪੁਲਿਸ ਦੇ ਵਿੱਚ ਸਾਡੀ ਬੜੀ ਪਹੁੰਚ ਆ ਤੇ ਅਸੀਂ ਤੁਹਾਡੇ ਉੱਤੇ ਕਾਰਵਾਈ ਕਰਾ ਦਾਂਗੇ। ਉਹ hospital ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ। ਇਹਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਤੁਸੀਂ?
ਜਿਹੜੇ ਤੁਸੀਂ ਸਾਰੇ ਐਲੀਗੇਸ਼ਨਸ ਲਾ ਰਹੇ ਹੋ, ਪਹਿਲੀ ਗੱਲ ਤੇ ਆਯੁਸ਼ਮਾਨ ਭਾਰਤ ਵਾਲੇ ਕਾਰਡ ਦੀ ਜਿਹੜੀ ਗੱਲ ਹੈ, ਉਹ ਇਹ hospital ਬਿਲਕੁਲ ਵੈਲੀਡੇਟ ਕਰਦਾ ਹੈ ਕਿ ਅਸੀਂ ਦੇ ਸਕਦੇ ਹਾਂ ਉਹਦੇ ਅੰਡਰ ਜਿਹੜੀਆਂ ਫੈਸਿਲਿਟੀਜ਼ ਹੁੰਦੀਆਂ ਨੇ। ਪਰ ਡਾਕਟਰਸ ਦਾ ਇਹ ਕਹਿਣਾ ਕਿ ਕਈ ਜਿਹੜੇ ਇਲਾਜ ਹੁੰਦੇ ਨੇ ਉਹ ਆਯੁਸ਼ਮਾਨ ਦੇ ਵਿੱਚ ਕਵਰ ਨਹੀਂ ਹੁੰਦੇ, so those things need to be verified ਤੇ ਉਹ ਵੈਰੀਫਾਈ ਕੀਤੀਆਂ ਜਾਣਗੀਆਂ। ਸੀਐਮਓ ਦਫ਼ਤਰ ਨਾਲ ਵੀ ਗੱਲ ਕੀਤੀ ਜਾਏਗੀ। ਜਿਹੜੇ ਦੂਜੇ ਐਲੀਗੇਸ਼ਨਸ ਨੇ ਕਿ ਪੇਸ਼ੈਂਟ ਦਾ ਇਲਾਜ ਨਹੀਂ ਠੀਕ ਢੰਗ ਨਾਲ ਹੋਇਆ, ਉਹ ਵੀ ਚੀਜ਼ਾਂ ਵੈਰੀਫਾਈ ਕਰਨ ਵਾਲੀਆਂ ਨੇ। ਇਸ ਟਾਈਮ ਤੇ ਪੇਸ਼ੈਂਟ ਦੀ ਹਾਲਤ ਠੀਕ ਹੈ ਤੇ ਆਪਾਂ ਹੁਣ ਅੱਗੇ ਜਿਹੜੇ ਵੀ ਇਲਜ਼ਾਮ ਲਾ ਰਹੇ ਨੇ ਉਹਨਾਂ ਨੂੰ ਵੈਰੀਫਾਈ ਕਰਾਂਗੇ।
ਪਰ ਜੇ ਪੈਸਿਆਂ ਦੀ ਗੱਲ ਕਰੀਏ, ਰਸੀਦ ਕੋਈ ਨਹੀਂ ਦਿੱਤੀ ਗਈ, ਬਿੱਲ ਕੋਈ ਨਹੀਂ ਦਿੱਤਾ ਗਿਆ। ਇਹ ਤਾਂ ਇਹ ਜੇਕਰ ਉਹਨਾਂ ਨੇ ਪੈਸੇ ਲਏ ਆ ਤਾਂ ਉਹਦੀ ਰਸੀਦ, ਉਹਦਾ ਬਿੱਲ।
ਇਹ ਵੀ ਜਿਹੜੀਆਂ ਚੀਜ਼ਾਂ ਨੇ ਇਹ ਵੈਰੀਫਾਈ ਕਰਨ ਵਾਲੀਆਂ ਨੇ। ਕੁਛ ਨਾ ਕੁਛ ਬਿਲਸ ਦਿਖਾ ਰਹੇ ਨੇ, ਪਰ ਉਹ ਚੀਜ਼ਾਂ ਨੂੰ ਇਹ ਨਹੀਂ, ਇਹ ਡਿਨਾਈ ਕਰ ਰਹੇ ਨੇ ਤੇ ਆਪਾਂ ਉਹਨਾਂ ਚੀਜ਼ਾਂ ਨੂੰ ਵੈਰੀਫਾਈ ਕਰਾਂਗੇ, ਫਿਰ ਹੀ ਤੁਹਾਡੇ ਅੱਗੇ ਪੂਰੀ ਅਗਲੀ ਕਹਾਣੀ ਰੱਖ ਸਕਦੇ ਹਾਂ ਜੀ।
ਇੱਕ ਆਰੋਪ ਹੋਰ ਹੈ ਮੈਮ ਇਹਨਾਂ ਤੇ ਕਿ ਇਹ ਕਹਿੰਦੇ ਕਿ ਸਾਨੂੰ ਕਿਹਾ ਗਿਆ ਕਿ 1 ਲੱਖ ਰੁਪਈਆ ਲੈ ਲਓ ਸਾਡੇ ਕੋਲੋਂ ਤੇ ਮਰੀਜ਼ ਨੂੰ ਲੈ ਜਾਓ। ਇਸ ਤਰ੍ਹਾਂ ਦੀ ਕੋਈ ਤੁਹਾਡੇ ਸਾਹਮਣੇ ਗੱਲ ਆਈ ਹੈ?
ਨਹੀਂ, ਸਾਡੇ ਸਾਹਮਣੇ ਇਹ ਇੱਦਾਂ ਦੀ ਕੋਈ ਗੱਲ ਨਹੀਂ ਆਈ ਜੀ। ਜੇ ਇੱਦਾਂ ਦੀ ਵੀ ਕੋਈ ਗੱਲ ਹੋਏਗੀ, ਇਹਨੂੰ ਵੀ ਵੈਰੀਫਾਈ ਕੀਤਾ ਜਾਏਗਾ।
ਤੇ
hospital ਦੇ ਜਿਹੜੇ ਕੈਮਰਾਜ਼ ਨੇ ਉਹਨਾਂ ਨੂੰ ਚੈੱਕ ਕੀਤਾ ਜਾਏਗਾ।
ਅੱਜ ਤੁਸੀਂ ਆਏ ਹੋ ਤੇ ਹੁਣ ਕੀ ਕਾਰਵਾਈ ਕਰ ਰਹੇ ਹੋ ਜੀ?
ਹੁਣ ਇੱਕ ਵਾਰੀ ਇਹਨਾਂ ਦੇ ਜਿਹੜੇ ਪੇਸ਼ੈਂਟਸ ਹੈਗੇ ਨੇ, ਜਿਨ੍ਹਾਂ ਦਾ ਵਿਰੋਧ ਹੈਗਾ, ਜਿਨ੍ਹਾਂ ਦੀ ਕੋਈ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਤੋਂ ਕੰਪਲੇਂਟ ਲੈ ਰਹੇ ਹਾਂ ਤੇ ਥਾਣੇ ਜਾ ਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਜੀ ਡਾਕਟਰਸ ਤੋਂ ਵੀ।
ਠੀਕ ਹੈ, thank you.
ਨਹੀਂ ਕਰਦਾ ਪਿਆ ਹੈਗਾ। ਕੋਈ ਨਹੀਂ ਪੁੱਛਦਾ। ਜੇ ਅਸੀਂ ਕਹਿੰਦੇ ਆ ਵੈਂਟੀਲੇਟਰ ਤੋਂ ਲਾ ਕੇ ਦਿਖਾਓ, ਕਹਿੰਦੇ ਨਹੀਂ ਦਿਖਾਣਾ, ਸਾਈਨ ਕਰੋ ਫਿਰ ਦਿਖਾਣਾ ਹੈ।
ਕੋਈ ਨਹੀਂ ਹਿੱਲਦਾ।
ਕਹਿੰਦੇ ਵੈਂਟੀਲੇਟਰ ਤੋਂ ਨਹੀਂ ਲਾਣਾ, ਸਾਈਨ ਕਰੋ ਤਾਂ ਲਾਣਾ ਹੈ। ਮੈਂ ਕਿਹਾ ਵੈਂਟੀਲੇਟਰ ਤੋਂ ਲਾ ਕੇ ਦਿਖਾਓ ਸਾਡਾ ਮਰੀਜ਼।
ਹੁਣ ਤੱਕ ਕਿੰਨੇ ਕੁ ਪੈਸੇ ਦੇ ਚੁੱਕੇ ਹੋ?
ਅਸੀਂ 4 ਲੱਖ 4.5 ਲੱਖ ਰੁਪਇਆ ਦੇ ਚੁੱਕੇ ਆ।
ਘਰ ਵੀ ਵੇਚ ਦਿੱਤਾ, ਨਿਆਣੇ ਸੜਕਾਂ ਤੇ
ਘਰ ਵੀ ਵੇਚਤਾ, ਗਹਿਣੇ ਵੀ ਵੇਚਤੇ ਸਾਰੇ।
ਕੋਈ ਕੰਪਲੇਂਟ ਕੀਤੀ ਹੁਣ ਤੁਸੀਂ ਕੋਈ ਪੁਲਿਸ ਵਾਲੇ?
ਕੰਪਲੇਂਟ ਕੀਤੀ ਹੋਈ ਆ।
ਹਾਂਜੀ।
ਇਹਨਾਂ ਨੇ ਅੱਗੋਂ ਪੁਲਿਸ ਮੰਗਾ ਲਈ, ਸਾਡੀ ਗੱਲ ਨਹੀਂ ਸੁਣਦੇ। ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ।
ਸਾਡਾ
ਪੁਲਿਸ ਵਾਲੇ ਕਹਿੰਦੇ ਅਸੀਂ ਗੱਲ ਕਰਦੇ ਆ, ਗੱਲ ਕਰਦੇ ਆ।
ਅੰਦਰ ਨਹੀਂ ਵੜਨ ਦਿੰਦੇ,
ਸਾਡਾ ਮਰੀਜ਼ ਬਿਲਕੁਲ ਡੈਡ ਆ, ਕੋਈ ਮੂਵਮੈਂਟ ਨਹੀਂ ਕਰਦਾ ਪਿਆ। ਸਾਡੇ ਮਰੀਜ਼ ਨੂੰ ਕੁਛ ਹੋ ਗਿਆ, ਅਸੀਂ hospital ਬੰਦ ਕਰਵਾਉਣਾ ਇਹ। ਕੋਈ ਮੂਵਮੈਂਟ ਨਹੀਂ ਸਾਡਾ ਮਰੀਜ਼ ਕਰਦਾ ਪਿਆ, ਜਾ ਕੇ ਉੱਤੇ ਦੇਖ ਲਓ।
ਸਾਡੇ ਮਰੀਜ਼ ਨੂੰ
ਕੁਛ ਹੋ ਗਿਆ, hospital ਬੰਦ ਕਰਾਉਣਾ ਏ।
ਹੁਣ ਕਿੱਦਾਂ ਪੇਸ਼ੈਂਟ ਦੀ ਕਿੱਦਾਂ ਹੈਗੀ ਹੈ?
ਪੇਸ਼ੈਂਟ ਬਿਲਕੁਲ ਸੀਰੀਅਸ ਹੈ, ਕੋਈ ਮੂਵਮੈਂਟ ਨਹੀਂ ਕਰਦਾ ਪਿਆ ਹੈਗਾ।
ਕੋਈ ਨਹੀਂ ਪੁੱਛਦਾ।
ਜੇ ਅਸੀਂ ਕਹਿੰਦੇ ਆ ਵੈਂਟੀਲੇਟਰ ਤੋਂ ਲਾ ਕੇ ਦਿਖਾਓ, ਕਹਿੰਦੇ ਨਹੀਂ ਦਿਖਾਉਣਾ, ਸਾਈਨ ਕਰੋ ਫਿਰ ਦਿਖਾਉਣਾ ਹੈ।
ਕੋਈ ਨਹੀਂ ਹਿੱਲਦਾ।
ਕਹਿੰਦੇ ਵੈਂਟੀਲੇਟਰ ਤੋਂ ਨਹੀਂ ਲਾਣਾ, ਸਾਈਨ ਕਰੋ ਤਾਂ ਲਾਣਾ ਹੈ। ਮੈਂ ਕਿਹਾ ਵੈਂਟੀਲੇਟਰ ਤੋਂ ਲਾ ਕੇ ਦਿਖਾਓ ਸਾਡਾ ਮਰੀਜ਼।
ਹੁਣ ਤੱਕ ਕਿੰਨੇ ਕੁ ਪੈਸੇ ਦੇ ਚੁੱਕੇ ਹੋ?
ਅਸੀਂ 4 ਲੱਖ 4.5 ਲੱਖ ਰੁਪਇਆ ਦੇ ਚੁੱਕੇ ਆ।
ਘਰ ਵੀ ਵੇਚ ਦਿੱਤਾ, ਨਿਆਣੇ ਸੜਕਾਂ ਤੇ ਰੋਲਦੇ ਫਿਰਦੇ ਆ।
ਘਰ ਵੀ ਵੇਚਤਾ, ਗਹਿਣੇ ਵੀ ਵੇਚਤੇ ਸਾਰੇ।
ਕੋਈ ਕੰਪਲੇਂਟ ਕੀਤੀ ਹੁਣ ਤੁਸੀਂ ਕੋਈ ਪੁਲਿਸ ਥਾਣੇ?
ਕੰਪਲੇਂਟ ਕੀਤੀ ਹੋਈ ਆ।
ਠੀਕ ਹੈ।
ਇਹਨਾਂ ਨੇ ਅੱਗੋਂ ਪੁਲਿਸ ਮੰਗਾ ਲਈ, ਸਾਡੀ ਗੱਲ ਨਹੀਂ ਸੁਣਦੇ। ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ।
ਘੰਟਾ ਹੋ ਗਿਆ ਗੇਟ ਖੜਕਾਉਂਦੇ।
ਪੁਲਿਸ ਵਾਲੇ ਕਹਿੰਦੇ ਅਸੀਂ ਗੱਲ।